ਮੁਰਗਾਬੀ ਦੇ ਬੱਚੇ ਦੇਖੋ ਮਿੱਤਰੋ, ਚਾਰ ਨੇ, ਮੁਰਗੀਆਂ ਵਾਂਗੂ ਨੇ ਜਮਾਂ। ਤੇ ਮਤਲਬ ਜੱਗ ਤੇ ਅੱਜ ਆਪਣੇ ਅੰਮਾ ਟੋਬੇ ਤੇ ਜੱਗ ਹੈ। ਕਿਵੇਂ ਲੱਗਦੇ ਹੁੰਦੇ ਨੇ ਆਪਣੇ ਬਲੌਗ?
ਵਿਰੁੱਧ ਜਿਹੜੀ ਨਾ ਜੰਗ ਬਹੁਤ ਵਧੀਆ, ਪੂਰਾ ਵਧੀਆ, ਪੂਰਾ ਵਧੀਆ।
ਹਾਂ, ਨਸ਼ਿਆਂ ਵਿਰੁੱਧ ਠੀਕ ਆ ਫਿਰ ਯਾਰ,
ਦੇਖ, ਆਪਣੇ ਕਰਕੇ ਜੇ ਇੱਕ ਬੰਦਾ ਵੀ ਸਿੱਧੇ ਰਸਤੇ ਤੇ ਪੈਂਦਾ, ਜੀਵਨ ਸਫਲ।
ਹਾਂ ਭਈਏ ਲੈ ਕੇ ਆ, ਭਈਆਂ ਨੂੰ ਜਲੇਬੀਆਂ ਖਵਾਉਣਾ। ਮੱਕੀ ਦਾ ਵੀ ਬਾਈ ਇੱਥੋਂ ਹੀ ਜਾਂਦਾ ਆਪਣਾ ਵੀ। ਹਾਂ, ਇੱਕ ਥੈਲੀ ਇੱਕ ਥੈਲੀ ਬਚ ਗਈ ਬਾਈ। ਹੁਣ ਸਾਨੂੰ ਘਰੋਂ ਜਦੋਂ ਫੋਨ ਆਏ ਵੀ ਰੋਟੀ ਖਾ ਲਓ, ਉਦੋਂ ਜਾਣਾ ਪਊ ਬਾਈ, ਉਹਨਾਂ ਚਿਰ ਅਸੀਂ ਇੱਥੇ ਹੀ ਆ।
Welcome to my blog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ 'ਚ। ਅੱਜ ਹੈ ਜੀ ਆਪਣੇ ਬਲੌਗ ਦਾ ਇੱਕ ਸੌ ਅੱਸੀਵਾਂ ਦਿਨ।
ਫੇਰ ਪਤਾ ਲੱਗਿਆ ਤੈਨੂੰ ਬਾਈ।
ਕੱਲ੍ਹ ਆਪਣੇ ਦਾਤੀ ਜੀ ਵੱਜੀ, ਤਾਂ ਕਰਕੇ ਕੇਵਲ ਨੂੰ ਕਿਹਾ ਵੀ ਸਾਡੇ ਕੱਖ ਵੱਢ ਜਾ ਕਰਨ, ਨਾਲੇ ਆਪ ਨੂੰ ਲੈ ਜਾ ਕਰ। ਉਹ ਕਹਿੰਦਾ ਠੀਕ ਹੈ।
ਕੇਵਲ ਆ ਗਿਆ ਸੀ ਬਾਈ, ਫਿਰ ਇਹ ਵੱਢ ਗਿਆ ਕੱਖ, ਟੋਕਾ ਵੀ ਕਰ ਗਿਆ।
ਆਹ ਦੇਖੋ ਮਿੱਤਰੋ, ਰੀਅਲ ਮਿੱਕੀ ਮਾਊਸ ਤੁਸੀਂ ਟੀ ਵੀ 'ਤੇ ਦੇਖਦੇ ਹੋ, ਇਹ ਤਾਂ ਉਹ ਹੁੰਦਾ ਮਿੱਕੀ ਮਾਊਸ, ਆਹ ਰੀਅਲ ਆ ਜਮਾਂ। ਐਂ ਫਿਰਦਾ ਸੀ ਖਾਲ 'ਚ, ਮੈਂ ਕਿਹਾ ਦਿਖਾ ਦਿਓ, ਜਮਾਂ ਡਰਦਾ ਨਹੀਂ ਸੀ, ਮੈਂ ਕੋਲੇ ਵੀ ਵਗ ਗਿਆ ਜਮਾਂ ਐਂ ਫੋਨ ਲੈ ਕੇ, ਐਂ ਫਿਰਦਾ ਸੀ। ਦੇਖੋ।
ਹਾਂ, ਮੁਰਗਾਬੀ ਦੇ ਬੱਚੇ ਦੇਖੋ ਮਿੱਤਰੋ, ਚਾਰ ਨੇ, ਮੁਰਗੀਆਂ ਵਾਂਗੂ ਨੇ ਜਮਾਂ। ਇਹਨਾਂ ਦੇ ਨੇ ਬਾਈ, ਮੁਰਗੀਆਂ ਵਾਲਾ ਕੰਮ ਹੀ ਆ ਜਮਾਂ। ਓਡੇ ਓਡੇ ਨੇ, ਸੋਹਣੇ ਕਿੰਨੇ ਨੇ ਦੇਖੋ, ਇੱਥੇ ਹੀ ਰਹਿੰਦੀਆਂ ਨੇ ਇਹ। ਦੇਖੋ ਜੀ, ਐ ਚੱਲ ਰਿਹਾ ਕੰਮ ਪੂਰਾ। ਹੂੰ ਪੂਰੀ ਮਿਹਨਤ ਕਰ ਰਹੇ ਨੇ ਜਵਾਕ। ਉਧਰ ਤੁਸੀਂ ਵੀ ਲਾਉਣੀ ਆ, ਠੀਕ ਹੈ? ਇੱਧਰ ਇੱਧਰ ਮਿੱਟੀ, ਇੱਧਰ ਕਰਾ ਨਹੀਂ ਚੱਲਣਾ, ਠੀਕ ਹੈ? ਹਮ ਨੀਤੀ ਲੋਲੀਪੌਪ ਖਾ ਰਹੀ ਹੈ ਜੀ। ਪਾ ਲਿਆ ਕਰਾ ਬਾਈ। ਰੋਟੇ ਕੇ ਘਰੋਂ, ਰੋਟੇ ਕਾ ਦੂਜਾ ਘਰ ਹੈ ਇਹ। ਮਾਰਤਾ ਸੀ ਕਰਾ ਜਾ ਬਾਈ, ਇੱਥੇ ਕਰਤਾ ਸੈੱਟ। ਥੋੜੀ ਜਿਹੀ ਇੱਕ ਟਰਾਲੀ ਵੱਧੀ ਡਿੱਗੀ, ਉਹ ਫਿਰ ਐਂ ਰੱਖ ਲਾਂਗੇ ਉੱਥੇ ਪਸ਼ੂਆਂ ਨੂੰ। ਬਣ ਗਈ ਗੱਲ ਨੂੰ, ਥੋੜਾ ਜਿਹਾ ਉੱਚਾ ਹੀ ਰੱਖਣਾ ਸੀ ਇਹ। ਤੇ ਮਤਲਬ ਜੱਗ ਤੇ ਅੱਜ ਆਪਣੇ ਅੰਮਾ ਟੋਬੇ ਤੇ ਜੱਗ ਹੈ, ਭਰੇ ਗਏ ਹਾਜ਼ਰੀ। ਜਲੇਬੀਆਂ ਚੱਲ ਰਹੀਆਂ ਨੇ ਮਿੱਤਰੋ ਇੱਧਰ ਪੂਰਾ। ਔਰ ਇਹ ਸਮਾਧ ਸਾਡੀ ਅੰਮਾ ਦੀ। ਇੱਧਰ ਆ ਸਾਡੀ ਕੜਾਹੀ ਆ, ਬਾਬਾ ਸੇਵਾ ਕਰਾਉਂਦੇ ਕਰਾਉਂਦਾ ਹੁੰਦਾ।
ਇੱਧਰ ਨਿਕਲ ਰਹੀਆਂ ਨੇ ਜਲੇਬੀਆਂ ਬਾਈ।
ਫਿਰ ਟੇਕਿਆ ਜੀ ਮੱਥਾ ਅੰਮਾ ਤੇ।
ਲੈ ਬਈ ਜਲੇਬੀ।
ਫਿਰ ਖਾਧੀਆਂ ਮਿੱਤਰੋ ਗਰਮਾ ਗਰਮ ਜਲੇਬੀ।
ਹਾਂਜੀ ਸਰਪੰਚ ਸਾਹਿਬ, ਕਿਵੇਂ ਹੋ?
ਕੀ ਹਾਲ ਬਾਈ? ਵਧੀਆ, ਠੀਕ ਹੈ ਜੀ।
ਹੋਰ ਜੀ ਕੰਮ ਕਾਰ?
ਬਹੁਤ ਵਧੀਆ ਵਧੀਆ।
ਪਹੁੰਚੇ ਜੱਗ ਤੇ?
ਆਪਣੇ ਪਿੰਡ ਦੇ ਬਹੁਤ ਵਧੀਆ ਕੰਮ ਕਰ ਰਹੇ ਨੇ, ਛਬੀਲ ਲਾਈ ਆ, ਜੱਗ ਲਾਇਆ ਹੋਇਆ ਜੀ ਇੱਥੇ।
ਹਾਂ, ਵਧੀਆ ਵਧੀਆ, ਅੰਮਾ ਟੋਬੇ ਪੂਰਾ ਹੈ।
ਮਾਲੇ ਟੋਬੇ ਤੇ ਹਾਂਜੀ, ਜਗ੍ਹਾ ਧਰਮ ਵਾਲੀ ਜਗ੍ਹਾ ਜੀ ਇਹ।
ਹਾਂ, ਸਹੀ ਗੱਲ ਆ। ਹੋਰ ਜੀ?
ਵਾਹ, ਬਹੁਤ ਵਧੀਆ।
ਲੋਟਾ ਕੰਮ, ਚੜ੍ਹਦੀ ਕਲਾ।
ਕਿਰਪਾ ਜੀ ਤੁਹਾਡੀ, ਕਿਰਪਾ ਚਾਹੀਦੀ ਹੈ।
ਹਾਂ।
ਫਿਰ ਮਿਲਿਆ ਜੀ ਸਾਡੇ ਕੋਠਿਆਂ ਦਾ ਮਸ਼ਹੂਰ ਇੰਸਟਾਗ੍ਰਾਮ ਜਗਸੀਰ ਮਾਨ ਉਰਫ ਜੱਜ ਸਿੰਘ ਮਾਨ।
ਵਧੀਆ ਵਧੀਆ, ਲੋਟਾ ਅੱਜ ਦਾਤੀ ਵੱਜ ਗਈ।
ਜਮਾ ਸੈੱਟ ਆ ਕੀ ਕਿਸਾਨ ਨੇ ਲੱਗਦਾ ਮੁੰਡਾ ਕੰਮ ਕਰ।
ਹਾਂ। ਜੱਟ ਲਾਈਫ ਜਿਵੇਂ ਕਹਿਣਾ। ਹੋਰ ਸੁਣਾ, ਲਾਉਣ ਲੱਗ ਗਿਆ ਜੀਰੀ?
ਹਾਂ।
ਅੱਜ ਲੱਗ ਗਿਆ ਜੀ ਪਤਾ, ਕਹਿੰਦੇ ਜੀਰੀ ਲਾਈ ਜਾਂਦਾ।
ਹੋਰ।
ਹੋਰ ਲੋਟਾ? ਦਰਸ਼ਕਾਂ ਕਿਵੇਂ ਲੱਗਦੇ ਹੁੰਦੇ ਨੇ ਆਪਣੇ ਬਲੌਗ, ਉਹ ਵੀ ਦੱਸ ਦੇ।
ਆਊਟਸਟੈਂਡਿੰਗ।
ਹਾਏ ਹਾਏ।
ਵਧੀਆ, ਪੂਰਾ ਘੈਂਟ।
ਓਕੇ ਰਿਪੋਰਟ ਹੁੰਦੀ।
ਜਮਾ ਦੇਸੀ ਮਾਹੌਲ ਹੋਇਆ।
ਹਾਂ, ਜਮਾ ਜਿਹੇ ਜਿਹੇ ਹੈਗੇ।
ਕਰਦਾ ਉਹ ਵੀ ਬਹੁਤ ਵਧੀਆ, ਜਿਹੜਾ ਤੂੰ ਨਸ਼ਾ ਬਹੁਤ ਚਾਹੀਦੀ ਨਾ ਜੰਗ।
ਹਾਂ।
ਬਹੁਤ ਵਧੀਆ।
ਨਸ਼ਿਆਂ ਵਿਰੁੱਧ ਠੀਕ ਆ ਫਿਰ ਯਾਰ।
ਪੂਰਾ ਵਧੀਆ, ਪੂਰਾ ਵਧੀਆ। ਦੇਖ, ਆਪਣੇ ਕਰਕੇ ਜੇ ਇੱਕ ਬੰਦਾ ਵੀ ਸਿੱਧੇ ਰਸਤੇ ਤੇ ਪੈਂਦਾ, ਜੀਵਨ ਸਫਲ।
ਹਾਂ। ਹਾਂ।
ਠੀਕ ਹੈ ਨਾ ਕੰਮ?
ਹਾਂ।
ਐ ਗਿਆਨ ਵੰਡੀ ਜਾਓ, ਜਿਹਦੇ ਪੱਲੇ ਬੰਨ ਲਈ, ਜਿਹਨੇ ਬੰਨ ਲਈ ਕਰ ਗਿਆ।
ਹਾਂ। ਹਾਂ।
ਆਪਣਾ ਕੰਮ ਬਾਹਰ ਹੈ।
ਬਸ ਐਂ ਚੱਲਦਾ ਮੈਂ, ਮੈਨੂੰ ਐਂ ਆ, ਮੈਂ ਕਿਹਾ ਯਾਰ ਜੇ ਕੋਈ ਇੱਕ ਵੀ ਬਚਦਾ।
ਬਿਲਕੁਲ ਬਿਲਕੁਲ ਵਧੀਆ। ਮੈਂ ਦੇਖਦਾ ਹੁੰਦਾ ਤੂੰ ਲਿਆਉਣਾ ਹੁੰਦਾ ਦਵਾਈ ਦਵਾਈ ਦਵਾਉਣਾ।
ਹਾਂ। ਉਹ ਲੋਟ ਵੀ ਨੇ ਵਿੱਚ ਵਿੱਚ ਯਾਰ, ਹੁਣ ਐ ਨਸ਼ਾ ਛੱਡਣਾ ਕੀ ਆਸਾਨ ਪਿਆ, ਵਿੱਚ ਵੀ ਵਧੀਆ ਵੀ ਰਿਸਪੌਂਸ ਲੋਟ ਆ।
ਜਿਹੜੇ ਬੰਦੇ ਨੇ ਮਨ ਮਾਰ ਲਿਆ, ਉਹਨੂੰ ਦਵਾਈ ਦੀ ਨਹੀਂ ਲੋੜ।
ਹੂੰ ਹਾਂ ਹਾਂ।
ਇਹ ਤਾਂ ਇੱਕ ਬਹਾਨਾ ਜਿਹਾ ਹੋ ਜਾਂਦਾ ਦਵਾਈ ਲੈ ਲਈ।
ਨਾ ਚੱਲ, ਜਿਹੜੀ ਐ ਹੁੰਦੀ ਆ ਤੋੜਾ ਚ ਵੀ ਜੀ ਵੀ ਉਹ ਨਹੀਂ ਲੱਗਦੀ।
ਹਾਂ
ਹੋਰ ਲੋਟ ਹੈ?
ਹਾਂ, ਵਧੀਆ ਵੀ ਵਧੀਆ ਵਧੀਆ।
ਫਿਰ ਪੀਤੀ ਚਾਹ ਮਿੱਤਰੋ। ਪੂਰੀ ਰੌਣਕ ਆ ਬਾਈ ਅੰਮਾ ਦੇ ਸਾਡੇ। ਉਧਰ ਜਲ ਜੀਰਾ ਚੱਲੀ ਜਾਂਦਾ, ਉਧਰ ਜਲੇਬੀਆਂ ਚੱਲੀ ਜਾਂਦੀਆਂ ਨੇ ਆ ਟੈਂਟ ਜੇ ਚ। ਬਾਕੀ ਅਮਨਦੀਪ ਦੇਊ ਕੋਈ ਵਿਚਾਰਾ ਦੇ ਦੇ ਕੋਈ ਦਰਸ਼ਕਾਂ ਨੂੰ ਸੁਨੇਹਾ ਤਾਂ। ਜੱਕਦਾ ਕਿਉਂ ਆ ਯਾਰ? ਹੈਂ ਭਈਏ ਲੈ ਕੇ ਆ, ਭਈਆਂ ਨੂੰ ਜਲੇਬੀਆਂ ਖਵਾਉਣਾ।
ਹਾਂ ਬੈਠੇ ਨੇ ਜੀ, ਵਧੀਆ ਫਿਰ ਖਵਾ ਲਓ ਜਲੇਬੀਆਂ ਹੌਦ ਲਾ ਕੇ। ਬਸ ਠੀਕ ਆ, ਚਲੀਏ ਯਾਰ ਫਿਰ, ਮੈਂ ਵੀ ਚੱਲਾਂ ਯਾਰ।
ਜੱਗ ਤੋਂ ਬਾਅਦ ਬਾਈ ਪਹੁੰਚ ਗਏ ਸੀ ਆਪਾਂ ਧਨੌਲੇ ਬੀਜ ਲੈਣ, ਕਿਉਂਕਿ ਆਪਣੀ ਮੱਕੀ ਜੀ ਹਰੀ ਨਹੀਂ ਸੀ ਹੋਈ, ਤਾਂ ਕਰਕੇ ਹੋਰ ਲੈਤਾ ਵੀ ਵੀ ਆਪਾਂ ਇੱਥੋਂ ਹੀ ਲੈਂਦੇ ਹੁੰਦੇ ਹਾਂ।
ਜਾ ਵੀ ਬਾਈ ਇੱਥੋਂ ਹੀ ਜਾਂਦਾ ਆਪਣਾ ਵੀ, ਇਹ ਤੋਂ ਹੀ ਜਾਂਦਾ ਕਿਸਾਨ ਬੀਜ ਸਟੋਰ।
ਆ।
ਕਰਤਾ ਪੱਤਰ ਬਾਈ ਜਿਹੜੇ ਚਾਚੇ ਨੂੰ ਕਿਹਾ ਸੀ ਫਿਰ ਮਾੜੀ ਮੋਟੀ ਜਿਹੜੀ ਘਾਟ ਵਾਧ ਕਰਦੇ ਸੈੱਟ, ਕਿਉਂਕਿ ਆਪਾਂ ਇੰਨਾ ਚਲਾਇਆ ਨਹੀਂ ਨਾ ਬਾਈ, ਘੱਟ ਹੀ ਚਲਾਇਆ ਟਰੈਕਟਰ ਯਾਰ। ਹਾਂ ਡਿੱਗ ਗਿਆ ਸੀ ਨਾ, ਉਹਨੂੰ ਕਿਹਾ ਸੀ।
ਹਾਂ, ਮੈਨੂੰ ਪਤਾ ਸੀ ਉਹ ਟੁੱਟਣ ਵਾਲੀ ਆ, ਤਾਂ ਤਾਂ ਮੈਂ ਉੱਤੇ ਝੂਟੇ ਨਹੀਂ ਲਿੱਤੇ।
ਆਏ ਆ ਬਾਈ ਫਿਰ ਬੱਤ ਆਉਂ ਬਾਹਲਾ ਨਹੀਂ ਆਏ ਹੋਇਆ, ਜਿਵੇਂ ਆਪਾਂ ਨੂੰ ਆਏ ਸੀ ਬਾਹਲੀਆਂ ਟਰਾਲੀਆਂ ਹੋ ਗਈਆਂ, ਐ ਹੋ ਗਈਆਂ, ਜਮਾ ਸੈੱਟ ਆ। ਪਰ ਜਿਹੜੀ ਮਾੜੀ ਮੋਟੀ ਘਾਟ ਵਾਧ ਹੋਊ, ਜਿਵੇਂ ਆਹ ਖੂੰਜਾ ਖਾਂਚਾ ਚ ਜਿਹੜੀ ਉਹ ਢੇਰੀ ਜੀ ਰਹਿ ਗਈ, ਉਹ ਇੱਥੇ ਸਿੱਟ ਦਿਆਂਗੇ। ਆ ਲਿਆ ਦੰਦਾ ਬਾਹਲਾ ਸੀ ਯਾਰ, ਫਿਰ ਫਰਸ਼ ਤੇ ਚੜਦਾ ਹੀ ਐ ਫਰਸ਼ ਟੁੱਟਦਾ ਜੀ। ਤਾਂ ਚਲੋ ਕਰਾ ਕਰੂ ਲਵਾ ਕੇ ਬਾਈ ਚਾਚੇ ਨੂੰ ਕਿਹਾ ਵੀ ਮੱਕੀ ਜੀ ਵੀ ਬੀਜਣ ਵਾਲੀ ਐ, ਚਾਚੇ ਤੋਂ ਹੀ ਬੀਜਾਉਣੇ ਉਹ ਵੀ। ਸਾਡੀ ਬੀਜੀ ਦਾ ਫਿਰ ਮੀਂਹ ਜਿਹਾ ਪੈ ਗਿਆ ਸੀ ਨਾ। ਰੇੜੀ ਦਾ ਲੋੜ ਨਹੀਂ ਚਾਚਾ, ਬਾ ਫਿਰ ਕੱਲਾ ਬੀਜ ਲੈ ਜਾ, ਬੀਜ ਲੈ ਕੇ ਅੱਜ ਤਾਂ ਹੋਊਗੀ ਹਰੀ।
ਹਾਲੇ ਕੋਈ ਪਤਾ ਨਹੀਂ ਕੋਈ ਤਾਂ ਹੋਊਗੀ।
ਹੈਂ ਹੋਊਗੀ ਯਾਰ,
ਉਹ ਵਾਲੀ ਕਿਉਂ ਨਹੀਂ ਹੋਈ?
ਉਹਦੇ ਵਾਲੀ ਮੀਂਹ ਨੇ ਕਰਤੀ ਖਰਾਬ, ਰੱਬ ਬੈਰੀ ਹੋ ਗਿਆ। ਇਹ ਆ ਜੱਟ ਲਾਈਫ ਬਣ ਸੀ ਜਿਹੜੀ ਆਪਾਂ ਦਰਸ਼ਕਾਂ ਨੂੰ ਦਿਖਾਉਣੇ ਆ,
ਹਾਂ ਹਾਂ,
ਇੱਥੇ ਪਤਾ ਹੀ ਨਹੀਂ ਯਾਰ ਕੀ ਹੋ ਜੇ। ਆਦਾ ਡੂੰਗੀ ਤਾਂ ਨਹੀਂ ਵਾਲੀ,
ਇਹ ਡੋਂਗੀ ਨਹੀਂ,
ਮਾੜਾ ਜਿਹਾ ਡੰਡਾ ਢਿੱਲਾ ਨਹੀਂ ਕਰਨ ਵਾਲਾ ਦੀ ਯਾਰ, ਕਿ ਨਹੀਂ? ਹੈਂ
ਇਹ ਇਹਦੇ ਲੱਗਣੀ ਨਹੀਂ।
ਠੀਕ ਹੈ ਯਾਰ,
ਲੋਟਾ ਹਵਾ ਦੇ
ਜਮਾ ਸੈੱਟ ਆ ਕਹਾਣੀ ਹੈ ਨਾ।
ਚਲਾ ਦੇ।
ਪਹਿਲਾਂ ਬਣ ਸੌ ਵੀਹ ਕਿਲੋ ਪਤਾ ਸੀ।
ਅੱਛਾ,
ਹਾਂ ਐਤਕੀ ਫਿਰ ਚੌਦਾਂ ਕਿਲੋ ਪਿਆ, ਇਹ ਕੀ ਚੱਕਰ ਹੈ? ਉਹ ਮੋਟਾ ਸੀ ਥੋੜਾ ਜਿਹਾ, ਇਹ ਵੀ ਫਰਕ ਪੈਣਾ ਨਾ ਮੋਟੇ ਪਤਲੇ ਦਾ।
ਹੂੰ,
ਅੱਧਾ ਕੀ ਲਾਏਂਗੇ, ਇੱਧਰ ਤਾਂ ਵਧੀਆ ਖੜੀ ਹੈ ਨਾ।
ਇਧਰ ਦੇਖ
ਹਾਂ ਤਿੰਨ ਕੁ ਖੁੱਟੀ ਰੱਖ ਗਏ ਇੱਥੇ ਤੱਕ।
ਤਿੰਨ ਚਾਰ ਤਾਂ
ਆਹ ਤਾਂ ਬਹੁਤ ਸੰਘਣੀ ਇੱਧਰ ਹਨਾ।
ਲੈ ਮੈਂ ਆਹ ਫੜ ਤੂੰ ਬਸ ਮੈਂ ਉਹ ਉਹ ਟੋਕਲੇ ਉਹ ਲਵਾ ਦੇ ਕੰਮ।
ਅਲੇ ਉੱਤੇ ਚੜ ਜਾਏਗਾ ਉਹ।
ਓ ਓ ਹਾਂ ਹੋ ਗਿਆ ਮਿੱਤਰੋ ਫਤਿਹ ਫਿਰ।
ਉੱਤੇ ਚੜ ਜੇ ਹੁਣ।
ਬੀਜ ਗਿਆ ਚਾਚਾ, ਸੂਰਜ ਵੀ ਛਿਪਣ ਵਾਲਾ। ਟਾਈਮ ਵੀ ਦੱਸ ਦਿੰਦੇ ਤੁਹਾਨੂੰ, ਪੌਣੇ ਸੱਤ ਹੋ ਗਏ। ਆਹ ਰੱਖ ਲਏ ਸੀ ਚਾਰ ਗੇੜੇ, ਚਾਰ ਤਾਂ ਗੇੜੇ ਜਿਹੜੇ ਬਸ ਇੱਥੇ ਕੁ ਤੱਕ। ਮੱਕੀ ਵਧੀਆ ਹਰੀ ਹੋਈ ਸੀ ਉਹ ਵੀ। ਆ ਇੱਕ ਥੈਲੀ, ਇੱਕ ਥੈਲੀ ਬਚ ਗਈ ਬਾਈ। ਇੱਕੀ ਕਿਲੋ ਲਿਆਏ ਸੀ, ਚੌਦਾਂ ਕਿਲੋ ਪਾਤਾ। ਆ ਗੇੜੇ ਜਿਹੇ ਘੱਟ ਗਏ ਸੀ ਨਾ, ਪਹਿਲਾਂ ਮੈਂ ਵੀਹ ਕਿਲੋ ਪਾਤਾ ਸੀ, ਇੰਨੇ ਕੁ ਜੀ ਉੱਨੀ ਕਿਲੋ, ਬਸ ਆਹੀ ਫਰਕ ਪੈ ਗਿਆ। ਚਲੋ ਬਾਜ ਕਿਵੇਂ ਕਰਦੀ ਹੈ ਦੇਖੀ। ਓਏ ਆ ਢੋਲ ਕਰਦਾ ਸੀ ਇਹ
ਨਾ ਚੰਡੀਗੜ੍ਹ ਬਾਈ, ਬਿੰਡਾ ਬਿੰਡਾ
ਵਿੰਟਾ ਕਰਦਾ ਬਾਈ ਇਹ, ਮੈਂ ਕਿਹਾ ਤੇ ਢੋਲ ਕਰਦਾ ਢੋਲ।
ਜਮਾ ਯਾਰ।
ਉਹ ਮਾਸਟਰ
ਹੱਥ ਮਾਰ ਲੈਣਾ।
ਇਹਦੇ ਵੇਲੇ ਫੁੱਲ ਰੌਣਕ ਲੱਗਦੀ ਆ ਬਾਈ ਸਾਡੀ। ਹੁਣ ਗੱਲਾਂ ਚੱਲਣਗੀਆਂ ਸਾਡੀਆਂ ਇੱਥੇ। ਟਾਈਮ ਕੀ ਹੋ ਗਿਆ? ਸਾਢੇ ਸੱਤ। ਹੁਣ ਸਾਨੂੰ ਘਰੋਂ ਜਦੋਂ ਫੋਨ ਆਏ ਵੀ ਰੋਟੀ ਖਾ ਲਓ, ਉਦੋਂ ਜਾਣਾ ਪਊ ਬਾਈ। ਉਹਨਾਂ ਚਿਰ ਅਸੀਂ ਇੱਥੇ ਹੀ ਆ।
ਰੋਟੀ ਨੂੰ ਤਾਂ ਇੱਕ ਪੋਸਟ ਤੇ ਮੰਗਾ
ਅਸੀਂ ਰੋਜ਼ ਟੂਰ ਕੱਢਦੇ ਆ ਇੱਕ ਇੱਕ। ਯਾਰ ਕੱਲ ਤਾਂ ਅਸੀਂ ਬਾਗੇ ਸੀ ਕਸੌਲੀ।
ਕਸੌਲੀ ਜਾ ਕੇ ਆਇਆ ਕੱਲ ਤਾਂ ਆਪਾਂ ਨੇ, ਕੱਲ ਆਪਣੇ ਆਪਾਂ ਕਸੌਲ ਜਾ ਕੇ ਆਏ।
ਹੈਂ? ਹਾਂ ਹਾਂ ਸੀਪੂ ਸੀਪੂ ਅੱਛਾ, ਅੱਜ ਕੋਈ ਵਧੀਆ ਥਾਵੇਂ ਚਲੋ।
ਅੱਜ ਆਥਣੇ ਕਿਤੇ ਕਿਤੇ ਚੱਲੀਏ? ਲੇਹ ਲਦਾਖ ਚੱਲਦੇ ਅੱਜ। ਅੱਜ ਲੇਹ ਲਦਾਖ ਚੱਲਦੇ ਅੱਜ ਲੇਹ ਲਦਾਖ।
ਕੱਲ ਤਾਂ ਆਪਾਂ ਕਸੌਲੀ ਗਏ, ਕਸੌਲ ਉਧਰ ਘੁੰਮ ਕੇ ਆਇਆ।
ਅੱਜ ਆਪਾਂ ਚੱਲ ਕੇ ਆਵਾਂਗੇ ਲੇਹ ਲਦਾਖ। ਲੇਹ ਲੇਹ ਲੇਹ
ਅੱਜ ਆਪਾਂ ਉਧਰ। ਹਾਂ, ਅਸੀਂ ਰੋਜ਼ ਬਾਈ ਇੱਥੇ ਬਹਿ ਕੇ ਟੂਰ ਕੱਢਦੇ ਹਾਂ ਕਿਤੇ ਨਾ ਕਿਤੇ ਦਾ।
ਲੇਹ ਚੱਲਾਂਗੇ। ਮੈਂ ਲੇਹ ਜਿਪਸੀ ਲਾਉਣਾ ਕੱਢ ਕੇ ਲੇਹ ਚੱਲਦਾ।
ਹਾਂ ਰੈਂਬੋ।